ਗੁਰੂ ਮਹਾਰਾਜ ਕਹਿੰਦੇ ਨੇ ਜੀ ਸੋਲ੍ਹਵੀਂ ਪੌੜੀ ਦੀ ਬਾਰ੍ਹਵੀਂ ਪੰਕਤੀ ਵਿੱਚ, ਤਿਸ ਤੇ ਭਾਰ ਤਲੈ ਕਵਣ ਜੋਰ। ਠੀਕ ਹੈ ਜੀ, ਤੇ ਗਾ ਵੀ ਸਕਦੇ ਹਾਂ ਜੀ ਇਸ ਨੂੰ ਬੜੇ ਪਿਆਰ ਨਾਲ। ਤਿਸ ਤੇ ਭਾਰ ਤਲੈ ਕਵਣ ਜੋਰ। ਕਵਣ ਹੋਣ ਕਰਕੇ ਭਾਵ ਕਿਹੜਾ, ਠੀਕ ਆ, ਜ਼ੋਰ। ਕਵਣ ਸਵਾਲ ਹੈ ਜੀ, ਕਿਹੜੀ ਉਹ ਤਾਕਤ ਹੈ, ਕਿਹੜੀ ਉਹ ਸ਼ਕਤੀ ਹੈ, ਕਿਸ ਦਾ ਉਹ ਜ਼ੋਰ ਹੈ, ਕਿਹਦੀ ਕਿਹੜੀ ਤਾਕਤ ਹੈ, ਕਿਹੜੀ ਸ਼ਕਤੀ ਹੈ। ਕਵਣ ਹੋਣ ਕਰਕੇ ਜਿਹੜਾ ਇਹ ਸਵਾਲ ਪੈਦਾ ਹੁੰਦਾ ਜੀ। ਭਾਵ ਆਪਾਂ ਗੱਲ ਕਰਦੇ ਸੀ ਧਰਤੀ ਥੱਲੇ ਬਲਦ ਹੈ ਜੀ, ਬਲਦ ਥੱਲੇ ਫਿਰ ਧਰਤੀ ਆ ਜਾਂਦੀ ਹੈ ਜੀ, ਠੀਕ ਹੈ। ਗੱਲ ਚੱਲਦੀ ਸੀ ਵੀ ਅੱਗੇ ਚੱਲ ਚੱਲ ਕੇ ਜਿਹੜਾ ਐਂਡ 'ਤੇ ਜਿਹਦੀ ਗੱਲ ਕਰਦੇ ਹੋ, ਸਭ ਨੂੰ ਐਂਡ 'ਤੇ, ਠੀਕ ਆ, ਜਿਹੜਾ ਭਾਰ ਹੋਊ ਉਹਦੇ ਥੱਲੇ ਕਿਹੜੀ ਉਹ ਤਾਕਤ ਹੈ, ਕਿਹੜੀ ਉਹ ਸ਼ਕਤੀ, ਕਿਉਂਕਿ ਧਰਤੀ ਦੇ ਉੱਪਰ ਬਲਦ ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਲੱਖਾਂ ਬਲਦ ਹੋ ਗਏ, ਹੁਣ ਹਜ਼ਾਰਾਂ ਲੱਖਾਂ ਧਰਤੀਆਂ ਹੋ ਗਈਆਂ। ਤਾਂ ਸੋਚਣ ਵਾਲੀ ਚੀਜ਼ ਹੈ, ਇੰਨਾ ਭਾਰ ਚੱਕੂ ਕੌਣ? ਤਿਸ 'ਤੇ ਭਾਰ, ਤਿਸ ਬਲਦ ਦੇ ਉੱਪਰ ਜਾਂ ਧਰਤੀ ਦੇ ਉੱਪਰ ਭਾਰ, ਇੰਨਾ ਭਾਰ ਜਿਹੜਾ ਗਾ, ਜੇ ਆਪਾਂ ਭਾਰ ਦੀ ਗੱਲ ਕਰੀਏ, ਜਿਹੜਾ ਭਾਰ ਪੈ ਜਾਣਾ ਤਲੇ, ਪੈਰਾਂ ਥੱਲੇ, ਨੀਚੇ ਤਲੇ, ਪਹਿਲਾਂ ਵੀ ਬਹੁਤ ਵਾਰ ਆ ਗਿਆ ਜੀ, ਤਲੇ ਹੁੰਦਾ ਜ਼ਮੀਨ ਜਿਹੜੀ ਹੁੰਦੀ ਹੈ, ਪੈਰਾਂ ਨੀਚੇ ਜ਼ਮੀਨ, ਪੈਰਾਂ ਥੱਲੇ ਜ਼ਮੀਨ, ਠੀਕ ਆ, ਉਹਨਾਂ ਸਾਰਿਆਂ ਦੇ ਥੱਲੇ ਕਵਣ ਜ਼ੋਰ। ਹੁਣ ਇੱਥੇ ਤਲੇ ਹੁੰਦਾ ਪੈਰਾਂ ਹੇਠ, ਠੀਕ ਹੈ, ਅਤੇ ਇਹ ਤਲੇ ਜਿਹੜਾ ਇਹ ਸਵਾਲ ਹੈ, ਤਿਸ 'ਤੇ ਭਾਰ ਤਲੇ, ਉਸਦੇ ਨੀਚੇ ਕਿਹੜੀ ਜ਼ੋਰ ਆ, ਕਿਹੜੀ ਤਾਕਤ ਆ, ਕਿਹੜੀ ਸ਼ਕਤੀ ਆ ਜਿਹਨੇ ਇੰਨਾ ਸਾਰਾ ਭਾਰ ਚੱਕਿਆ ਹੋਇਆ। ਇਹੀ ਅਰਥ ਸਿੱਧੇ ਬੜੇ ਸਿੰਪਲ ਨੇ ਜੀ, ਕਿ ਇਹ ਸੋਚਣ ਵਾਲੀ ਗੱਲ ਹੈ ਕਿ ਇਸ ਇੰਨੀਆਂ ਧਰਤੀਆਂ, ਇੰਨੀਆਂ ਬਲਦਾਂ ਦੇ ਭਾਰ ਨੂੰ ਚੱਕਣ ਵਾਲੀ ਕਿਹੜੀ ਉਹ ਤਾਕਤ ਹੈ ਜਿਹਨੇ ਸਾਰਾ ਭਾਰ ਚੱਕਿਆ ਹੋਇਆ ਹੈ। ਇਹ ਗੁਰੂ ਸਾਹਿਬਾਨ ਪਹਿਲਾਂ ਦੱਸ ਚੁੱਕੇ ਨੇ ਜੀ ਕਿ ਇਹ ਸਭ ਕੁਛ ਪ੍ਰਭੂ ਪਰਮਾਤਮਾ ਦੇ ਆਸਰੇ 'ਤੇ। ਇਹ ਇੱਕ ਸਵਾਲ ਸੀ ਜੀ, ਇੱਕ ਸੋਚਣ ਨੂੰ ਮਜਬੂਰ ਕਰਨ ਦੇ ਲਈ ਸੀਗੇ ਜੀ। ਅਤੇ ਇਹ ਜਿਹੜਾ ਮਿਥਿਹਾਸਕ ਬਲਦ ਜਿਹਨੂੰ ਕਹਿੰਦੇ ਸੀ, ਜਿਹਨੇ ਸਿੰਘਾਂ ਤੇ ਧਰਤੀ ਨੂੰ ਚੱਕਿਆ ਸੀ ਜੀ, ਇਹ ਸਵਾਲ ਦੇ ਨਾਲ ਇੱਕ ਖੰਡਨ ਕਰ ਦਿੱਤਾ, ਕਿਉਂਕਿ ਇਸ ਦਾ ਕਿਸੇ ਨੂੰ ਕੋਈ ਜਵਾਬ ਨਹੀਂ ਆਇਆ। ਕੀ ਕਹੂਗਾ ਜੇ ਆਪਾਂ ਇਹ ਕਹਿੰਦੇ ਹਾਂ ਵੀ ਧਰਤੀ ਨੂੰ ਸਿੰਘਾਂ 'ਤੇ ਚੱਕਿਆ ਬਲਦ ਨੇ, ਅਤੇ ਅੱਛਾ ਫਿਰ ਉਹਦੇ ਥੱਲੇ ਕੀ ਆ, ਬਲਦ ਕਿੱਥੇ ਖੜ੍ਹਾ? ਜੇ ਉਹ ਕਹਿਣਗੇ ਜੇ ਬਲਦ ਧਰਤੀ 'ਤੇ, ਅੱਛਾ ਫਿਰ ਉਹ ਧਰਤੀ ਥੱਲੇ ਨੂੰ ਕਿਹਨੇ ਚੱਕਿਆ ਪਿਆ? ਉਹਨੇ ਕਹਿਣਾ ਬਲਦ। ਇਹ ਅੱਗੇ ਦੇ ਅੱਗੇ ਬਲਦ ਧਰਤੀ, ਬਲਦ ਧਰਤੀ ਚਲੇ ਜਾਣਾ। ਅਤੇ ਮੁੱਕ ਦੀ ਗੱਲ ਇਹ ਹੈ, ਜੋ ਸਵਾਲ ਪੁੱਛੇ ਵੀ ਸਭ ਨੂੰ ਹੇਠਾਂ ਕੌਣ ਹੈ, ਬਲਦ ਹੈ ਕਿ ਧਰਤੀ ਹੈ? ਠੀਕ ਹੈ ਜੀ। ਅਤੇ ਜੇ ਉਹ ਧਰਤੀ ਹੈ ਜਾਂ ਉਹ ਬਲਦ ਹੈ, ਉਸ ਨੂੰ ਕਿਹਨੇ ਚੱਕਿਆ? ਇਹ ਸੋਚਣ ਦੀ ਗੱਲ ਜਦੋਂ ਬੰਦਾ ਸੋਚਦਾ ਅਤੇ ਮਜਬੂਰ ਹੋ ਜਾਂਦਾ, ਫਿਰ ਕਹਿੰਦਾ ਵੀ ਹਾਂ ਇਹ ਪ੍ਰਭੂ ਪਰਮਾਤਮਾ ਹੀ ਜਾਣਦਾ, ਸਾਨੂੰ ਨਹੀਂ ਪਤਾ। ਅਤੇ ਇਹ ਇੱਥੇ ਗੱਲ ਮੁੱਕ ਜਾਂਦੀ ਹੈ ਜੀ, ਜਿਹੜੀ ਧਰਤੀ ਨੂੰ ਚੱਕਣ ਦੀ।
ਸਮਝ ਪੈ ਜਾਂਦੀ ਹੈ ਕਿ ਧਰਤੀ ਦਾ, ਅਸਮਾਨ ਦਾ ਜਿਹੜਾ ਆਸਰਾ ਹੈ ਉਹ ਪ੍ਰਭੂ ਪਰਮਾਤਮਾ ਖੁਦ ਆਪ ਹੀ ਹੈ। ਧਰਤੀ ਜਿਹੜੀ ਹੈ ਉਹ ਉਸ ਦੇ ਨਿਯਮ ਵਿੱਚ ਚੱਲ ਰਹੀ ਹੈ। ਸੰਤੋਖ ਥਾਪ ਰੱਖਿਆ ਜਿਨ ਸੂਤ, ਪਰੋ ਕੇ ਰੱਖੀ ਹੋਈ ਆ। ਪਰੋ ਕੇ ਰੱਖਿਆ ਮਤਲਬ ਵਧੀਆ ਢੰਗ ਨਾਲ ਚੀਜ਼ ਚੱਲ ਰਹੀ ਹੈ, ਐਨ ਸੋਹਣੀ ਲੱਗਦੀ ਆ। ਠੀਕ ਹੈ, ਐਵੇਂ ਨਹੀਂ ਵੀ ਕਿਤੇ ਛਾਲਾਂ ਮਾਰੀ ਜਾਂਦੀ ਇੱਧਰ ਉੱਧਰ, ਰੌਲਾ ਪਾਇਆ ਪਿਆ ਧਰਤੀ ਨੇ, ਕਿਤੇ ਇੱਧਰ ਚਲੇ ਗਈ ਕਿਤੇ ਉੱਧਰ ਚਲੇ ਗਈ, ਨਾ, ਪਰੋ ਕੇ ਵਧੀਆ ਢੰਗ ਨਾਲ ਉਸ ਪਰਮਾਤਮਾ ਦੇ ਨਿਯਮ ਵਿੱਚ ਆਪਣੀ ਕਿਰਿਆ ਕਰ ਰਹੀ ਹੈ ਜੀ। ਇਹ ਹੈ ਸੰਤੋਖ ਥਾਪ ਰੱਖਿਆ ਜਿਨ ਸੂਤ ਵਾਲੀ ਗੱਲ ਜੀ। ਅਤੇ ਇਸ ਸਵਾਲ ਦਾ ਖੰਡਨ ਹੋ ਜਾਂਦਾ ਜੀ, ਇਸ ਦਾ ਕੋਈ ਜਵਾਬ ਨਹੀਂ ਹੈ। ਅੱਗੇ ਗੁਰੂ ਮਹਾਰਾਜ ਦੇਖੀਏ ਕੀ ਗੱਲ ਕਰਦੇ ਨੇ ਇਸ ਧਰਤੀ ਬਾਰੇ ਜੀ, ਦੇਖਦੇ ਹਾਂ।